ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਇੱਕ ਨਿਊਜ਼ ਦੇਖੀ ਹੈ ਕਿ ਜਿਹਦੇ ਵਿੱਚ ਨਰਿੰਦਰ ਮੋਦੀ, ਜਿਹੜੇ ਸਾਡੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਇੱਕ ਨਵਾਂ ਕਾਨੂੰਨ ਪਾਸ ਕੀਤਾ ਹੈ ਕਿ ਅਗਰ ਕੋਈ ਵੀ ਬੰਦਾ ਹਿੱਟ ਐਂਡ ਰਨ ਕਰਕੇ ਕਿਸੇ ਨੂੰ ਮਾਰ ਕੇ, ਐਕਸੀਡੈਂਟ ਕਰਕੇ ਭੱਜਦਾ ਹੈ, ਸਪੈਸ਼ਲ ਵੈਸੇ ਜ਼ਿਆਦਾ ਤਾਂ ਇਹ ਟਰੱਕ ਵਾਲਿਆਂ ਤੇ ਲਾਗੂ ਹੋਇਆ, ਉਹਨੂੰ ਦਸ ਸਾਲ ਦੀ ਸਜ਼ਾ ਹੋਏਗੀ ਤੇ ਸੱਤ ਲੱਖ ਰੁਪਏ ਜੁਰਮਾਨਾ। I think ਮੈਂ ਸੱਤ ਲੱਖ ਸਹੀ ਸੁਣਿਆ, ਇੱਕ ਲੱਖ ਅੱਗੇ ਪਿੱਛੇ ਹੋ ਵੀ ਸਕਦਾ। ਸੋ ਜੇ ਉਹ ਬੰਦਾ ਨਹੀਂ ਭੱਜੇਗਾ, ਐਕਸੀਡੈਂਟ ਉਹ ਤੋਂ ਹੋ ਜਾਂਦਾ ਤੇ ਉਹ ਭੱਜਦਾ ਨਹੀਂ ਹੈ, ਸਜ਼ਾ ਤਾਂ ਉਨੀ ਹੋਏਗੀ ਪਰ ਉਹਨੂੰ ਜੁਰਮਾਨਾ ਘੱਟ ਹੋਏਗਾ, ਮੇਰੀ ਵੀ ਮਾੜੀ ਮੋਟੀ ਸਜ਼ਾ 'ਚ ਰਿਆਇਤ ਵੀ ਹੋਏਗੀ। ਸੋ ਇਸ ਦੇ ਵਿੱਚ ਕਾਫੀ ਡਰਾਈਵਰਸ ਨੇ ਵਿਰੋਧ ਕੀਤਾ ਇਸ ਚੀਜ਼ ਦਾ। ਉਹਨਾਂ ਨੇ ਵਿਰੋਧ ਕੀਤਾ ਕਿ ਇਹ ਲਾਅ ਚੰਗਾ ਪਾਸ ਨਹੀਂ ਕੀਤਾ। ਦੇਖਿਆ ਕਿ ਅਕਸਰ ਟਰੱਕ ਵਾਲਿਆਂ ਤੋਂ ਐਕਸੀਡੈਂਟਸ ਹੁੰਦੇ ਰਹਿੰਦੇ ਆ। ਹਮੇਸ਼ਾ ਇੰਡੀਆ ਦੇ ਵਿੱਚ ਕੀ ਹੁੰਦਾ ਕਿ ਵੱਡੀ ਗੱਡੀ ਦਾ ਕਸੂਰ ਕੱਢਿਆ ਜਾਂਦਾ, ਭਾਵੇਂ ਮੂਹਰੇ ਕੋਈ ਕਾਰ ਜਾ ਰਹੀ ਹੈ, ਟਰੱਕ ਦੀ ਸਪੀਡ ਬਹੁਤ ਜ਼ਿਆਦਾ ਜਾਂ ਕਾਰ ਨੇ ਰੋਂਗ ਸਾਈਡ ਲੈ ਲਈ ਹੈ ਜਾਂ ਇੱਕਦਮ ਬ੍ਰੇਕ ਲਾਤੀ, ਤੇ ਟਰੱਕ ਵਾਸਤੇ ਬ੍ਰੇਕਾਂ ਮਾਰਨੀਆਂ ਬੜੀਆਂ ਮੁਸ਼ਕਿਲ ਹੋ ਜਾਂਦੀਆਂ ਕਿਉਂਕਿ ਲੋਡ ਟਰੱਕ ਹੁੰਦਾ ਹੈ, ਤਾਂ ਇੱਕਦਮ ਬ੍ਰੇਕ ਮਾਰੇਗਾ ਤਾਂ ਟਰੱਕ ਵੀ ਪਲਟਦਾ ਹੈ। ਔਰ ਕਈ ਟਰੱਕ ਵਾਲਿਆਂ ਦਾ ਕਦੀ ਕਸੂਰ ਹੁੰਦਾ ਨਹੀਂ ਹੈ ਤੇ ਕਈਆਂ ਦੇ ਮਾੜੇ ਮੋਟੇ ਕਸੂਰ ਹੁੰਦੇ ਵੀ ਐਕਸੀਡੈਂਟ 'ਚ। ਪਰ ਇਹਦੇ ਵਿੱਚ ਸਵਾਲ ਇਹ ਉੱਠਦਾ ਵੀ ਉਹ ਕਹਿੰਦਾ ਵੀ ਜੇ ਡਰਾਈਵਰ ਭੱਜੇਗਾ ਨਾ, ਜਿਹੜਾ ਵੀ ਐਕਸੀਡੈਂਟ ਕਰੇਗਾ, ਉਹ ਤਾਂ ਹਿੱਟ ਐਂਡ ਰਨ the case ਪਏਗਾ ਤੇ ਉਹਨੂੰ ਦਸ ਸਾਲ ਦੀ ਸਜ਼ਾ ਹੋਏਗੀ। ਦੇਖੋ, ਡਰਾਈਵਰ ਕਿਉਂ ਭੱਜਦਾ ਮੌਕੇ ਵਾਰਦਾਤ ਤੇ? ਮੋਦੀ ਸਾਹਿਬ, ਇਸ ਗੱਲ ਨੂੰ ਵੀ ਆਪਣੇ ਦਿਮਾਗ 'ਚ ਗੌਰ ਫਰਮਾਇਓ। ਡਰਾਈਵਰ ਉਸ ਟਾਈਮ ਉਹਦੇ ਹਾਲਾਤ ਇਦਾਂ ਦੇ ਹੋ ਜਾਂਦੇ ਜਦੋਂ ਤੋਂ ਐਕਸੀਡੈਂਟ ਹੋ ਜਾਂਦਾ, ਚਾਹੇ ਉਹਦਾ ਕਸੂਰ ਹੈ ਤੇ ਚਾਹੇ ਉਹਦਾ ਕਸੂਰ ਨਹੀਂ ਹੈ, ਉਹ ਭੱਜਦਾ ਮੌਕੇ ਵਾਰਦਾਤ ਤਾਂ ਕਿ ਲੋਕ ਉਹਨੂੰ ਕੁੱਟਦੇ ਆ ਔਰ ਲੋਕ ਇੰਨੀ ਕੁ ਕੁੱਟਮਾਰ ਕਰਦੇ ਕਿ ਡਰਾਈਵਰ ਦੀ ਜਾਨ ਜਾ ਸਕਦੀ ਹੈ। ਸੋ ਕਿਉਂਕਿ ਇਹ ਇਨਸੀਡੈਂਟ ਸਾਡੀ ਫੈਮਿਲੀ 'ਚ ਹੋਏ ਨੇ, ਮੇਰੇ ਕਾਫੀ ਕਜ਼ਨਸ ਟਰੱਕ ਡਰਾਈਵਰ ਨੇ ਤੇ ਇੱਕ ਮੇਰਾ ਕਜ਼ਨ ਤੋਂ ਐਕਸੀਡੈਂਟ ਹੋਇਆ ਸੀ, ਉਹ ਕਹਿੰਦਾ ਮੈਂ ਭੱਜਣਾ ਨਹੀਂ। ਬੜਾ ਉਹ ਕਿਹੜਾ ਹੋ ਰਾਜਾ ਹਰੀਸ਼ ਚੰਦਰ ਵਾਲੇ ਹੈ ਲੱਛਣ ਸੀ ਉਹਦੇ। ਉਹ ਭੱਜਿਆ ਨਹੀਂ, ਉਹਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ ਜਨਤਾ ਨੇ ਕਿ ਉਹਦੀ ਪਸਲੀਆਂ ਤੱਕ ਫੇਹਤੀਆਂ ਸੀ, ਉਹਦੇ ਗਲ ਚੋਂ ਚੈਨੀ ਲਾਹ ਲਈ, ਪਤਾ ਨਹੀਂ ਕੀ ਕੁਛ ਹੋਇਆ ਉਹਦੇ ਨਾਲ। ਉਸ ਤੋਂ ਬਾਅਦ ਉਹਨੂੰ ਲੈਸਨ ਮਿਲ ਗਿਆ ਵੀ ਹੁਣ ਕੋਈ ਐਕਸੀਡੈਂਟ ਹੋਇਆ ਤਾਂ ਟਰੱਕ 'ਚ ਨਹੀਂ ਬਹਿਣਾ, ਟਰੱਕ ਛੱਡ ਕੇ ਭੱਜੋ, ਆਪਣੀ ਜਾਨ ਬਚਾਓ। ਦੇਖੋ ਜੀ, ਜਾਨ ਤਾਂ ਹਰ ਕਿਸੇ ਨੂੰ ਪਿਆਰੀ ਹੁੰਦੀ ਹੈ। ਜਾਨ ਤਾਂ ਪਸ਼ੂ, ਪੰਛੀ, ਜਾਨਵਰ, ਇਨਸਾਨਾਂ ਸਭ ਨੂੰ ਆਪਣੀ ਆਪਣੀ ਜਾਨ ਪਿਆਰੀ ਹੁੰਦੀ ਹੈ। ਸੋ ਉਸ ਟਾਈਮ ਕੰਡੀਸ਼ਨ ਇਹ ਹੁੰਦੀ ਹੈ ਕਿ ਪਬਲਿਕ ਗੁੱਸਾ ਗੁੱਸੇ 'ਚ ਆ ਜਾਂਦੀ ਵੀ ਇਹ ਬੰਦੇ ਟਰੱਕ ਵਾਲੇ ਨੇ ਕਾਰ ਵਾਲੇ ਨੂੰ ਮਾਰਤਾ ਜਾਂ ਬਾਈਕ ਵਾਲੇ ਨੂੰ ਮਾਰਤਾ, ਇਹਨੂੰ ਫੜੋ, ਇਹਨੂੰ ਕੁੱਟੋ, ਇਹਨੂੰ ਭੰਨੋ, ਇਹਨੂੰ ਐਂ ਕਰੋ, ਤੇ ਉਸ ਸਿਚੁਏਸ਼ਨ 'ਚ ਡਰਾਈਵਰ ਨੂੰ ਭੱਜਣਾ ਪੈਂਦਾ। ਜਾਂ ਤਾਂ ਮੋਦੀ ਮੋਦੀ ਜੀ, ਤੁਸੀਂ ਇਹ ਕਾਨੂੰਨ ਵੀ ਨਾਲ ਲਾਗੂ ਕਰੋ ਵੀ ਜਿਹੜਾ ਵੀ ਅਗਰ ਟਰੱਕ ਵਾਲੇ ਤੋਂ ਐਕਸੀਡੈਂਟ ਹੁੰਦਾ, ਉਹਦੀ ਗਲਤੀ ਹੈ ਜਾਂ ਨਹੀਂ ਹੈ, ਇਹ ਕੋਰਟ ਡਿਸਾਈਡ ਕਰੇਗੀ, ਪਰ ਉਸ ਟਾਈਮ ਜਿਹੜਾ ਵੀ ਪਬਲਿਕ 'ਚ ਖੜਾ ਬੰਦਾ ਟਰੱਕ ਵਾਲੇ ਨੂੰ ਹੱਥ ਪਾਏਗਾ, ਉਹਨੂੰ ਮਾਰਨ ਪਿੱਟਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਵੀ ਬਰਾਬਰ ਦਸ ਸਾਲ ਦੀ ਸਜ਼ਾ ਹੋਏਗੀ, ਫਿਰ ਇਹ ਜਨਤਾ ਸੁਧਰੂਗੀ। ਤੁਸੀਂ ਫੋਰਨ ਕੰਟਰੀਜ਼ ਦੇਖੋ, ਇੱਥੇ ਐਕਸੀਡੈਂਟ ਹੁੰਦੇ ਆ, ਮਜਾਲ ਹੈ ਕੋਈ ਆ ਕੇ ਗੋਰੇ ਇਦਾਂ ਫੜ ਲੈਣ ਟਰੱਕ ਡਰਾਈਵਰ ਨੂੰ, ਕੁੱਟਣਾ ਸ਼ੁਰੂ ਕਰ ਦੇਣ, ਅਗਲੇ ਵਿੱਚ ਹੀ ਨਹੀਂ ਆਉਂਦੇ। ਕੋਰਟ ਦਾ ਕੰਮ ਹੈ ਜੀ, ਪੁਲਿਸ ਦਾ। ਸਾਡੀ ਜਨਤਾ ਨੂੰ ਇਦਾਂ ਦੇ ਜਦੋਂ ਕੋਈ ਐਕਸੀਡੈਂਟ ਹੁੰਦਾ, ਟਰੱਕ ਵਾਲੇ ਨੂੰ ਬੜੀ ਛੇਤੀ ਕੁੱਟਣ ਦੀ ਪਈ ਹੁੰਦੀ। ਕਿਉਂ? ਤਿੰਨ ਚਾਰ ਜਣੇ ਟਰੱਕ ਵਾਲੇ ਨੂੰ ਕੁੱਟਣ ਲੱਗ ਜਾਂਦੇ ਆ, ਦੋ ਕੁ ਜਣੇ ਟਰੱਕ 'ਚ ਵੜ ਕੇ ਉਹਦੇ ਪੈਸੇ, ਕਾਗਜ਼ ਜਿਹੜੇ ਉਹ ਚੀਜ਼ ਕੱਢ ਲੈਂਦੇ ਆ, ਤਿੰਨ ਚਾਰ ਜਣੇ ਰਲ ਕੇ ਮੁੜ ਕੇ ਉਹਦੀ ਚੈਨੀ ਜੋ ਗਲ 'ਚ ਪਾਈ ਹੈ, ਮੁੰਦੀ ਪਾਈ ਹੈ, ਉਹ ਲਾਹ ਲੈਂਦੇ ਆ। ਇਸ ਲਈ ਟਰੱਕ ਵਾਲੇ ਵਿਚਾਰੇ ਜੁਐਲਰੀ ਪਾਉਂਦੇ ਹੀ ਨਹੀਂ ਹੈ। ਟਰੱਕਿੰਗ ਦੀ ਜੌਬ ਬਹੁਤ ਔਖੀ ਜੌਬ ਹੈ, ਟਰੱਕ ਚਲਾਉਣਾ, ਟਰੱਕਿੰਗ ਲਾਈਨ ਦੀ ਜੌਬ ਕਰਨਾ। ਪਰ ਮੈਂ ਇਹੀ ਕਹਿਣਾ ਚਾਹੂੰਗੀ ਅੱਜ ਪੀਐਮ ਸਾਹਿਬ ਨੂੰ ਵੀ, ਪੀਐਮ ਸਾਹਿਬ, ਕਾਨੂੰਨ ਦੇ ਨਾਲ ਇੱਕ ਹੋਰ ਕਾਨੂੰਨ ਵੀ ਫਿਕਸ ਕੀਤਾ ਜਾਵੇ। ਜਿਹੜਾ ਵੀ ਐਕਸੀਡੈਂਟ ਕੇਸ ਤੇ ਟਰੱਕ ਵਾਲੇ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੇਗਾ, ਮੈਂ ਫੇਰ ਦੁਬਾਰਾ ਤੋਂ ਕਹਿ ਰਹੀ ਹਾਂ, ਆਮ ਜਨਤਾ ਵਿੱਚੋਂ ਕੋਈ ਵੀ ਬੰਦਾ ਸੋਚੇਗਾ ਮੈਂ ਟਰੱਕ ਵਾਲੇ ਨੂੰ ਕੁੱਟੀਏ, ਜਿਵੇਂ ਕੁੱਟਣ ਪੈ ਜਾਂਦੇ ਆ, ਉਹਨਾਂ ਨੂੰ ਵੀ ਦਸ ਦਸ ਸਾਲ ਦੀ ਬਰਾਬਰ ਸਜ਼ਾ ਤੇ ਤਿੰਨ ਤਿੰਨ ਲੱਖ ਰੁਪਏ ਜੁਰਮਾਨਾ ਹੋਣਾ ਚਾਹੀਦਾ। ਜੈ ਭਾਰਤ, ਜੈ ਹਿੰਦ।